ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ, ਨਵੀਂ ਕਿਤਾਬ ਜੀਵਨ ਇਤਿਹਾਸ ਹਰੀ ਸਿੰਘ ਨਲੂਆ ਜੀ। ਇਹ ਕਿਤਾਬ ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਜੀ ਵੱਲੋਂ ਲਿਖੀ ਗਈ ਹੈ। ਇਸ ਕਿਤਾਬ ਵਿੱਚ ਸਰਦਾਰ ਹਰੀ ਸਿੰਘ ਜੀ ਦੇ ਜੀਵਨ ਤੇ ਸਾਰਾ ਇਤਿਹਾਸ ਲਿਖਿਆ ਗਿਆ ਹੈ। ਜਨਮ ਤੋਂ ਲੈ ਕੇ ਆਖਰ ਤੱਕ ਉਹਨਾਂ ਦਾ ਜੋ ਜੋ ਮੱਲਾਂ ਮਾਰੀਆਂ, ਜੋ ਜੋ ਉਹਨਾਂ ਨੂੰ ਜਹਿਦੋ ਜਹਿਦ ਕਰਨੀ ਪਈ, ਜੋ ਜੰਗਾਂ ਲੜੀਆਂ ਅਤੇ ਮਹਾਰਾਜਾ ਰਣਜੀਤ ਸਿੰਘ ਵਾਸਤੇ ਜੋ ਜੋ ਉਹਨਾਂ ਨੇ ਘਾਲਣਾ ਘਾਲੀ, ਸਿੱਖ ਰਾਜ ਲਈ ਜੋ ਘਾਲਣਾ ਘਾਲੀ, ਉਹ ਸਾਰਾ ਕੁਝ ਇਸ ਕਿਤਾਬ ਵਿੱਚ ਲਿਖਿਆ ਗਿਆ ਹੈ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਸਾਡਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ ਔਰ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ। ਪਹਿਲੇ ਭਾਗ ਸੁਣਨ ਲਈ ਸਾਡੇ ਚੈਨਲ 'ਤੇ ਜਾ ਕੇ ਤੁਸੀਂ ਪਹਿਲੀਆਂ ਵੀਡੀਓ ਸੁਣ ਸਕਦੇ ਹੋ ਅਤੇ ਲੜੀਵਾਰ ਇਤਿਹਾਸ ਜੋੜ ਸਕਦੇ ਹੋ। ਪਿਛਲੇ ਅਧਿਆਇ ਵਿੱਚ ਤੁਸੀਂ ਸੁਣਿਆ ਕਿ ਖਾਲਸਾ ਫੌਜਾਂ ਨੇ ਮੁਲਤਾਨ ਦੇ ਕਿਲ੍ਹੇ ਨੂੰ ਘੇਰਾ ਪਾ ਲਿਆ ਅਤੇ ਉਸ ਨਵਾਬ ਨੂੰ ਕਿਲ੍ਹੇ ਦੇ ਅੰਦਰ ਬੰਦ ਕਰ ਦਿੱਤਾ। ਹੁਣ ਅੱਗੇ ਸ਼ੁਰੂ ਕਰਦੇ ਹਾਂ। ਨਵਾਬ ਬਹਾਵਲਪੁਰ ਦਾ ਖਾਲਸੇ ਦੀ ਤਹਿਤ ਵਿੱਚ ਆਉਣਾ। ਖਾਲਸਾ ਫੌਜਾਂ ਦਾ ਮੁਲਤਾਨ ਸ਼ਹਿਰ 'ਤੇ ਕਬਜ਼ਾ ਕਰ ਲੈਣ ਅਤੇ ਨਵਾਬ ਨੂੰ ਘੇਰ ਲੈਣ ਦਾ ਇਲਾਕੇ ਦੇ ਰਈਸਾਂ 'ਤੇ ਇੰਨਾ ਦਬਦਬਾ ਛਾਇਆ ਕਿ ਉਹ ਬਿਨਾਂ ਕਿਸੇ ਲੜਾਈ ਦੇ ਸ਼ੇਰੇ ਪੰਜਾਬ ਦੇ ਮਤੀਅ ਹੋ ਗਏ। ਜਿਹਾ ਕਿ ਮੁਹੰਮਦ ਖਾਨ ਰਈਸ ਲਈਆ ਤੇ ਭੱਖਰ ਨੇ ਆਪਣੇ ਪਤਵੰਤੇ ਕਰਮਚਾਰੀਆਂ ਦੇ ਹੱਥੀਂ 1,20,000 ਰੁਪਈਆ ਨਜ਼ਰਾਨਾ ਮਹਾਰਾਜਾ ਸਾਹਿਬ ਦੀ ਹਜ਼ੂਰੀ ਵਿੱਚ ਭੇਜ ਕੇ ਅੱਗੇ ਨੂੰ ਸਰਕਾਰ ਲਾਹੌਰ ਦਾ ਬਾਜਗੁਜ਼ਾਰ ਰਹਿਣ ਲਈ ਬੇਨਤੀ ਕੀਤੀ, ਜੋ ਪ੍ਰਵਾਨ ਕੀਤੀ ਗਈ। ਇਸੇ ਤਰ੍ਹਾਂ ਨਵਾਬ ਸਦੀਕ ਮੁਹੰਮਦ ਖਾਨ ਵਾਲੀਏ ਬਹਾਵਲਪੁਰ ਨੇ 1 ਲੱਖ ਰੁਪਈਆ ਰੋਕ ਦਰਸ਼ਨ ਭੇਟ ਸਣੇ 500 ਸਵਾਰ ਮਦਦ ਲਈ ਆਪਣੇ ਨਾਲ ਲੈ ਕੇ ਸ਼ੇਰੇ ਪੰਜਾਬ ਦੀ ਸੇਵਾ ਵਿੱਚ ਪੇਸ਼ ਹੋਇਆ ਤੇ ਅੱਗੇ ਲਈ ਇਤਾਇਤ ਵਿੱਚ ਰਹਿਣ ਦੀ ਪ੍ਰਵਾਨਗੀ ਚਾਹੀ, ਜੋ ਮਨਜ਼ੂਰ ਕੀਤੀ ਗਈ। ਮਾਲੂਮ ਰਹੇ ਕਿ ਨਵਾਬ ਬਹਾਵਲਪੁਰ ਮੁਜ਼ੱਫਰ ਖਾਨ ਨਵਾਬ ਮੁਲਤਾਨ ਦਾ ਬੜਾ ਕਦੀਮੀ ਸਹਾਇਕ ਅਤੇ ਮਿੱਤਰ ਸੀ, ਪਰ ਹੁਣ ਮੁਲਤਾਨ ਦੀ ਫਤਿਹ ਦੀ ਖ਼ਬਰ ਸੁਣ ਕੇ ਭੈਭੀਤ ਹੋਇਆ ਕਿ ਮਹਾਰਾਜੇ ਦੀ ਇਤਾਇਤ ਵਿੱਚ ਰਹਿਣ ਨਾਲ ਹੀ ਆਪਣੀ ਸਲਾਮਤੀ ਸਮਝੀ। ਮੁਲਤਾਨ ਸ਼ਹਿਰ ਦੇ ਜ਼ਰੂਰੀ ਪ੍ਰਬੰਧਾਂ ਦੇ ਹੋ ਜਾਣ ਉਪਰੰਤ ਸ਼ੇਰੇ ਪੰਜਾਬ ਨੇ ਆਪਣਾ ਸਾਰਾ ਧਿਆਨ ਕਿਲ੍ਹੇ ਦੇ ਫਤਿਹ ਕਰਨ ਵੱਲ ਲਾ ਦਿੱਤਾ। ਇੱਕ ਦਿਨ ਮਹਾਰਾਜਾ ਸਾਹਿਬ ਨੇ ਖੁਦ ਬਹੁਤ ਸਾਰੇ ਸਰਦਾਰਾਂ ਦੇ ਨਾਲ ਕਿਲ੍ਹੇ ਨੂੰ ਚੌਹਾਂ ਪਾਸਿਆਂ ਤੋਂ ਬੜੇ ਗਹੁ ਨਾਲ ਵੇਖਿਆ ਅਤੇ ਹੁਕਮ ਦਿੱਤਾ ਕਿ ਖੀਰੀ ਅਤੇ ਹਾਥੀ ਦਰਵਾਜ਼ੇ ਦੇ ਸਾਹਮਣੇ ਵੱਡੀਆਂ ਤੋਪਾਂ ਬੀੜੀਆਂ ਜਾਣ। ਉਸ ਵਕਤ ਹੁਕਮ ਦੀ ਪਾਲਣਾ ਕੀਤੀ ਗਈ ਅਤੇ ਲਗਾਤਾਰ ਕਿਲ੍ਹੇ 'ਤੇ ਗੋਲਾਬਾਰੀ ਹੋਣ ਲੱਗ ਪਈ, ਪਰ ਕਿਲ੍ਹੇ ਦੇ ਬਹੁਤ ਪੱਕੇ ਹੋਣ ਦੇ ਕਾਰਨ ਫਸੀਲ 'ਤੇ ਕੋਈ ਲੰਮਾ ਅਸਰ ਨਾ ਹੋਇਆ।
ਸਰਦਾਰ ਹਰੀ ਸਿੰਘ ਕੌਮੀ ਪਰਵਾਨਿਆਂ ਦੇ ਜਥੇ ਵਿੱਚ। ਹੁਣ ਜਦ ਸ਼ੇਰੇ ਪੰਜਾਬ ਨੇ ਇਸ ਲੜਾਈ ਨੂੰ ਲਮਕਦਾ ਡਿੱਠਾ ਤਾਂ ਆਪ ਨੂੰ ਇੱਕ ਤਜਵੀਜ਼ ਸੁੱਝੀ ਕਿ ਫੌਜ ਵਿੱਚੋਂ ਕੁਝ ਐਸੇ ਬਹਾਦਰ ਕੌਮੀ ਪਰਵਾਨੇ ਨਿਤਰਨ ਜੋ ਕਿਲ੍ਹੇ ਦੀ ਦੀਵਾਰ ਹੇਠ ਸੁਰੰਗਾਂ ਲਾ ਕੇ ਉਹਨਾਂ ਵਿੱਚ ਬਰੂਦ ਭਰ ਦੇਣ ਤੇ ਇਹਨਾਂ ਨੂੰ ਅੱਗ ਲਾ ਕੇ ਉਡਾ ਦਿੱਤਾ ਜਾਏ। ਤਦ ਹੋ ਸਕਦਾ ਹੈ ਜੋ ਖਾਲਸਾ ਫੌਜ ਨੂੰ ਕਿਲ੍ਹੇ ਵਿੱਚ ਦਾਖਲ ਹੋਣ ਦਾ ਰਸਤਾ ਮਿਲ ਜਾਏ। ਫਿਰ ਨਿਸ਼ਚੈ ਹੈ ਕਿ ਇਹ ਲੜਾਈ ਛੇਤੀ ਹੀ ਫਤਿਹ ਹੋ ਜਾਏ। ਸੁਰੰਗਾਂ ਲਾਉਣ ਦਾ ਕੰਮ ਇੰਨਾ ਖਤਰਨਾਕ ਸੀ ਕਿ ਇਸ ਤੋਂ ਸਹੀ ਸਲਾਮਤ ਬਚ ਨਿਕਲਣ ਦੀ ਵੀ ਕੋਈ ਉਮੀਦ ਨਾ ਸੀ, ਨਾ ਹੋ ਸਕਦੀ। ਉਪਰੋਕਤ ਵਿਚਾਰ ਅਨੁਸਾਰ ਉਸੇ ਵਕਤ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਸਰਦਾਰਾਂ ਅਤੇ ਫੌਜ ਨੂੰ ਮੂੰਹ ਸਾਹਮਣੇ ਖੜ੍ਹਾ ਕਰਕੇ ਆਖਿਆ, ਮੇਰੇ ਵੀਰ ਬਹਾਦਰ ਖਾਲਸਾ ਜੀ, ਮੈਂ ਚਾਹੁੰਦਾ ਹਾਂ ਕਿ ਇਹ ਲੜਾਈ ਝਬਦੇ ਹੀ ਫਤਿਹਯਾਬੀ ਨਾਲ ਖਤਮ ਕੀਤੀ ਜਾਏ। ਰੋਜ਼-ਰੋਜ਼ ਦੇ ਧਾਵਿਆਂ ਨਾਲ ਸੈਂਕੜੇ ਰੱਬ ਦੇ ਬੰਦਿਆਂ ਦਾ ਨੁਕਸਾਨ ਹੋ ਰਿਹਾ ਹੈ। ਹੁਣ ਕੇਵਲ ਇੱਕੋ ਤਰੀਕਾ ਹੈ ਜਿਸ ਨਾਲ ਇੱਕ ਦਿਨ ਵਿੱਚ ਸਫਲਤਾ ਹੋ ਸਕਦੀ ਹੈ, ਪਰ ਹੈ ਨਿਰੋਲ ਕੁਰਬਾਨੀ ਦਾ। ਮੈਂ ਆਪਣਾ ਮਾਣ ਸਮਝ ਕੇ ਆਪ ਤੋਂ ਇੱਕ ਮੰਗ ਮੰਗਦਾ ਹਾਂ ਅਤੇ ਉਹ ਇਹ ਹੈ ਕਿ ਇਸ ਮਹਾਂਕਾਰਜ ਦੀ ਸਿੱਧੀ ਲਈ ਮੈਨੂੰ ਕੁਝ ਐਸੇ ਸ਼ੇਰ ਬਹਾਦਰ ਯੋਧਿਆਂ ਦੀ ਲੋੜ ਪੈ ਗਈ ਹੈ ਜਿਹੜੇ ਆਪਣੀਆਂ ਜਾਨਾਂ ਤੋਂ ਹੱਥ ਧੋ ਕੇ ਕੌਮ ਲਈ ਅਤੇ ਮੇਰੇ ਲਈ ਆਪਣਾ ਸੀਸ ਬਲੀਦਾਨ ਦੇਣਾ ਚਾਹੁਣ। ਪਰੰਪਰਾ ਦੱਸਦੀ ਹੈ ਕਿ ਸ਼ੇਰੇ ਪੰਜਾਬ ਦੀ ਇਸ ਮੰਗ ਉੱਪਰ ਕਈ ਸੌ ਕੁਰਬਾਨੀ ਦਿਆਂ ਪੁਤਲਿਆਂ ਨੇ ਆਪਣੇ ਆਪ ਨੂੰ ਮਹਾਰਾਜਾ ਸਾਹਿਬ ਦੇ ਸਾਹਮਣੇ ਪੇਸ਼ ਕੀਤਾ, ਜਿਨ੍ਹਾਂ ਵਿੱਚੋਂ ਸਭ ਤੋਂ ਪਹਿਲਾਂ ਜੋ ਛਾਲ ਮਾਰ ਕੇ ਮੈਦਾਨ ਵਿੱਚ ਆਪਣੇ ਪਿਆਰੇ ਮਹਾਰਾਜ ਦੇ ਸਨਮੁਖ ਆ ਖਲੋਤਾ, ਉਹ ਖਾਲਸਾ ਕੌਮ ਦਾ ਮਾਣ ਤਾਣ ਸਰਦਾਰ ਹਰੀ ਸਿੰਘ ਨਲੂਆ ਸੀ। ਇਸ ਦੇ ਨਾਲ ਹੀ ਬਹਾਦਰ ਸਰਦਾਰ ਨਿਹਾਲ ਸਿੰਘ ਅਟਾਰੀ ਵਾਲਾ ਅਤੇ ਪ੍ਰਸਿੱਧ ਸੂਰਬੀਰ ਸਰਦਾਰ ਅਤਰ ਸਿੰਘ ਧਾਰੀ ਅਤੇ ਹੋਰ ਕਈ ਸੂਰਮੇ ਇੱਕ ਲੰਮੀ ਕਤਾਰ ਵਿੱਚ ਆ ਖਲੋਤੇ। ਇਹਨਾਂ ਕੌਮੀ ਸ਼ਹੀਦਾਂ ਦੇ ਇਕੱਠ ਨੂੰ ਦੇਖ ਕੇ ਸ਼ੇਰੇ ਪੰਜਾਬ ਦੀ ਸੂਰਮਤਾਈ ਤੇ ਜੋਸ਼ ਨੇ ਇੰਨਾ ਹੁਲਾਰਾ ਖਾਧਾ ਕਿ ਸ੍ਰੀ ਹਜ਼ੂਰ ਤੋਂ ਝੱਲਿਆ ਨਾ ਗਿਆ ਅਤੇ ਆਪ ਬੜੀ ਤੇਜ਼ੀ ਨਾਲ ਆਪਣੀ ਥਾਂ ਤੋਂ ਅੱਗੇ ਵਧੇ ਤੇ ਉਹਨਾਂ ਜਿੰਦਾ ਸ਼ਹੀਦਾਂ ਦੀ ਕਤਾਰ ਵਿੱਚ ਜਾ ਖਲੋਤੇ ਤੇ ਆਖਣ ਲੱਗੇ, ਜਿਸ ਦੀ ਫੌਜ ਵਿੱਚ ਆਪ ਜੈਸੇ ਯੋਧੇ ਮੌਜੂਦ ਹੋਣ, ਉਸ ਦੇ ਮਾਲਕ ਨੂੰ ਕਿੰਨਾ ਕੁ ਮਾਣ ਕਰਨਾ ਚਾਹੀਦਾ ਹੈ। ਹੁਣ ਮੈਨੂੰ ਇਹ ਨਹੀਂ ਸੋਭਦਾ ਕਿ ਮੈਂ ਆਪ ਪਿੱਛੇ ਰਹਾਂ ਤੇ ਕੌਮ ਦੇ ਇਹਨਾਂ ਵੀਰਾਂ ਨੂੰ ਮੌਤ ਦੇ ਮੂੰਹ ਵਿੱਚ ਪਾ ਦਿਆਂ। ਮੈਂ ਖੁਦ ਇਹਨਾਂ ਬਹਾਦਰਾਂ ਦੇ ਨਾਲ ਸੁਰੰਗਾਂ ਲਗਾਉਣ ਲਈ ਜਾਵਾਂਗਾ ਅਤੇ ਇਸ ਤਰ੍ਹਾਂ ਆਪਣਾ ਫਰਜ਼ ਪੂਰਾ ਕਰਾਂਗਾ।
ਕਹਿੰਦੇ ਹਨ ਕਿ ਇਸ ਸਮੇਂ ਸਰਦਾਰ ਹਰੀ ਸਿੰਘ ਨੇ ਬੜੇ ਅਦਬ ਨਾਲ ਆਖਿਆ, ਸ਼੍ਰੀ ਹਜ਼ੂਰ ਜੀ, ਅਸੀਂ ਸਰਕਾਰ ਦੇ ਸੇਵਕ ਮੌਜੂਦ ਬੈਠੇ ਹਾਂ। ਜੇ ਕਦੀ ਇਹ ਸੇਵਾ ਕਰਦਿਆਂ ਅਸੀਂ ਸ਼ਹੀਦ ਹੋ ਗਏ ਤਾਂ ਸਾਡੇ ਜਿਹੇ ਸੈਂਕੜੇ ਹੋਰ ਪੈਦਾ ਹੋ ਜਾਣਗੇ, ਪਰ ਸਤਿਗੁਰੂ ਨਾ ਕਰੇ ਜੇ ਸਾਡੀ ਸਰਕਾਰ ਦਾ ਇੱਕ ਰੋਮ ਵੀ ਕਿਤੇ ਵਿੰਗਾ ਹੋ ਗਿਆ ਤਾਂ ਸ਼ੇਰੇ ਪੰਜਾਬ ਨੇ ਸੰਸਾਰ ਤੇ ਫਿਰ ਨਹੀਂ ਆਉਣਾ। ਇਸ ਲਈ ਇਹ ਵਡਿਆਈ ਸਾਨੂੰ ਬਖਸ਼ੀ ਜਾਵੇ। ਅਸੀਂ ਇਹ ਸੇਵਾ ਆਪਣੇ ਆਪ ਨੂੰ ਵਡਭਾਗੀ ਸਮਝ ਕੇ ਕਰਾਂਗੇ। ਕਹਿੰਦੇ ਹਨ ਕਿ ਇਸ ਸਮੇਂ ਸਾਰੇ ਸਰਦਾਰਾਂ ਨੇ ਮਿਲ ਕੇ ਬੜੀ ਮੁਸ਼ਕਲ ਨਾਲ ਮਹਾਰਾਜ ਸਾਹਿਬ ਨੂੰ ਮਜਬੂਰ ਕੀਤਾ ਤਾਂ ਮਸਾਂ ਕਿਤੇ ਰੋਕੇ ਜਾ ਸਕੇ। ਨਲਵੇ ਸਰਦਾਰ ਦੀ ਪਹਿਲੀ ਕੁਰਬਾਨੀ। ਸ਼ੇਰੇ ਪੰਜਾਬ ਦੇ ਇਸ ਤਰ੍ਹਾਂ ਖੁਦ ਮੈਦਾਨ ਵਿੱਚ ਆ ਜਾਣ ਨਾਲ ਫੌਜ ਵਿੱਚ ਜੋਸ਼ ਦਾ ਸਮੁੰਦਰ ਉਛਾਲੇ ਖਾਣ ਲੱਗ ਪਿਆ। ਉਸੇ ਤਰ੍ਹਾਂ ਹਰ ਇੱਕ ਜਵਾਨ ਸਾਹਮਣੇ ਆਉਂਦਾ ਅਤੇ ਦੋਵੇਂ ਹੱਥ ਜੋੜ ਕੇ ਕਹਿੰਦਾ, ਇਸ ਸੇਵਾ ਦੀ ਵਡਿਆਈ ਮੈਨੂੰ ਬਖਸ਼ੀ ਜਾਏ। ਇਹਨਾਂ ਕਈ ਹਜ਼ਾਰਾਂ ਦੇ ਇਕੱਠ ਵਿੱਚੋਂ 75 ਮਨਚਲੇ ਸੂਰਮੇ ਸਰਦਾਰ ਹਰੀ ਸਿੰਘ, ਸਰਦਾਰ ਨਿਹਾਲ ਸਿੰਘ, ਸਰਦਾਰ ਅਤਰ ਸਿੰਘ ਦੀ ਸਰਦਾਰੀ ਵਿੱਚ ਤਿਆਰ ਹੋ ਕੇ ਨਿਕਲ ਆਏ। ਹੁਣ ਮੈਦਾਨ ਵੱਲ ਵਿਦਾ ਹੋਣ ਲੱਗਿਆਂ ਇਹਨਾਂ ਵਿੱਚੋਂ ਹਰ ਇੱਕ ਯੋਧਾ ਸ਼ੇਰੇ ਪੰਜਾਬ ਦੇ ਸਨਮੁਖ ਹਾਜ਼ਰ ਹੋ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦਾ ਅਤੇ ਅੱਗੋਂ ਖਾਲਸੇ ਦੀ ਚੰਗੀ ਤੇ ਪਿਆਰੀ ਸਰਕਾਰ ਬੜੇ ਪ੍ਰੇਮ ਭਾਵ ਨਾਲ ਹਰ ਇੱਕ ਸੂਰਮੇ ਦੀ ਪਿੱਠ ਉੱਤੇ ਥਾਪੜਾ ਦਿੰਦੇ ਅਤੇ ਇਸ ਮਹਾਨ ਕਾਰਜ ਵਿੱਚ ਸਫਲਤਾ ਲਈ ਅਸੀਸਾਂ ਦਿੰਦੇ ਹੋਏ ਵਿਦਾਇਗੀ ਬਖਸ਼ਦੇ ਸਨ। ਹੁਣ ਇਹਨਾਂ ਕੌਮੀ ਸ਼ਹੀਦਾਂ ਦਾ ਜਥਾ ਜੈਕਾਰਿਆਂ ਦੀ ਘਨਘੋਰ ਵਿੱਚ ਮਸਤ ਹਾਥੀਆਂ ਦੀ ਤਰ੍ਹਾਂ ਕਿਲ੍ਹੇ ਵੱਲ ਅੱਗੇ ਵਧਿਆ। ਕਿਲ੍ਹੇ ਦੇ ਉੱਪਰੋਂ ਤਦ ਨਵਾਬ ਮੁਜ਼ੱਫਰ ਖਾਨ ਦੀ ਫੌਜ ਨੇ ਇਹਨਾਂ ਨੂੰ ਕਿਲ੍ਹੇ ਵੱਲ ਆਉਂਦਿਆਂ ਡਿੱਠਾ ਤਾਂ ਉਹਨਾਂ ਨੇ ਉੱਪਰੋਂ ਗੋਲੀਆਂ ਦਾ ਮੀਂਹ ਵਸਾਉਣਾ ਆਰੰਭ ਕਰ ਦਿੱਤਾ। ਪਰ ਇਹਨਾਂ ਬਹਾਦਰਾਂ ਨੇ ਨਾ ਔ ਵੇਖਿਆ ਨਾ ਤਾਉ ਵੇਖਿਆ, ਉੱਡੇ ਤੇ ਬਿਜਲੀ ਦੀ ਕੜਕ ਵਾਂਗ ਝੱਟ ਕਿਲ੍ਹੇ ਦੀ ਦੀਵਾਰ ਥੱਲੇ ਪਹੁੰਚ ਕੇ ਸੁਰੰਗਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਫਸੀਲ ਹੇਠ ਪਹੁੰਚਣ ਤੀਕ ਇਸ ਜਥੇ ਦੇ ਕਈ ਜਵਾਨ ਫੱਟੜ ਹੋਏ ਅਤੇ ਸ਼ਹੀਦੀ ਦਾ ਮਹਾਨ ਉੱਚ ਮਰਤਬਾ ਪਾ ਗਏ। ਭਾਵੇਂ ਸ਼ੇਰੇ ਪੰਜਾਬ ਨੇ ਉਸੇ ਵਕਤ ਤਿੰਨ ਤੋਪਾਂ ਇੱਕ ਉੱਚੀ ਥਾਂ ਪੁਰ ਵੀੜਵਾ ਦਿੱਤੀਆਂ ਸਨ, ਜਿਨ੍ਹਾਂ ਦੇ ਗੋਲੇ ਕਿਲ੍ਹੇ ਵਿੱਚ ਠੀਕ ਉਸ ਥਾਂ ਤੇ ਪੈਂਦੇ ਸਨ ਜਿੱਥੋਂ ਨਵਾਬ ਦੀ ਫੌਜ ਇਹਨਾਂ ਸੁਰੰਗਾਂ ਲਾਉਣ ਵਾਲੇ ਜਵਾਨਾਂ ਤੇ ਗੋਲੀਆਂ ਚਲਾਉਂਦੀ ਸੀ, ਤੇ ਇਸ ਤਰ੍ਹਾਂ ਤੋਪਾਂ ਦੀ ਮਾਰ ਨਾਲ ਕੁਝ ਸਹੂਲਤ ਹੋ ਗਈ ਸੀ। ਪਰ ਫਿਰ ਵੀ ਜਦ ਕਿਲ੍ਹੇ ਦੀ ਦੀਵਾਰ ਥੱਲੇ ਸਿੰਘਾਂ ਨੂੰ ਸੁਰੰਗਾਂ ਲਾਉਂਦੇ ਦੇਖਿਆ ਤਾਂ ਨਵਾਬ ਮੁਜ਼ੱਫਰ ਖਾਨ ਦੇ 8 ਪੁੱਤਾਂ ਅਤੇ ਗਾਜ਼ੀਆਂ ਵਿੱਚ ਗਜ਼ਬ ਦਾ ਜੋਸ਼ ਵਧਿਆ ਅਤੇ ਉੱਪਰੋਂ ਬੜੀ ਤੇਜ਼ੀ ਨਾਲ ਇਹਨਾਂ ਤੇ ਗੋਲੀ ਵਸਾਉਂਦੇ ਰਹੇ। ਪਰ ਇਹ ਬਲੀ ਯੋਧੇ ਬੜੇ ਠੰਡੇ ਦਿਲ ਨਾਲ ਆਪਣੇ ਕੰਮ ਵਿੱਚ ਡਟੇ ਰਹੇ। ਇਸ ਸਮੇਂ ਖਾਲਸੇ ਦੇ ਇਹਨਾਂ ਸਿੰਘਾਂ ਵਿੱਚ ਕੁਝ ਹੋਰ ਜਵਾਨ ਜਾਮੇ ਸ਼ਹਾਦਤ ਪਾ ਗਏ। ਬਾਕੀ ਰਹੇ ਵੀਰਾਂ ਨੇ ਬੜੀ ਫੁਰਤੀ ਨਾਲ ਆਪਣਾ ਕੰਮ ਪੂਰਾ ਕਰ ਲਿਆ ਤੇ ਹੁਣ ਝੱਟ ਸੁਰੰਗਾਂ ਦੇ ਤੋੜਿਆਂ ਨੂੰ ਅੱਗ ਲਾ ਦਿੱਤੀ ਗਈ। ਬਸ ਫਿਰ ਕੀ ਸੀ, ਅੱਖ ਦੇ ਫੁਰਕਾਰ ਵਿੱਚ ਫਸੀਲ ਉੱਪਰ ਉੱਡਦੀ ਦਿਸੀ। ਇਹ ਸ਼ਹੀਦੀ ਜਥਾ ਵੀਰਤਾ ਦੇ ਜੋਸ਼ ਵਿੱਚ ਕੁਝ ਐਸਾ ਮਤਵਾਲਾ ਹੋ ਗਿਆ ਸੀ ਕਿ ਜਦ ਪਲੀਤਿਆਂ ਨੂੰ ਅੱਗ ਲਗਾਈ ਗਈ ਤਾਂ ਉਸ ਸਮੇਂ ਇਸ ਨੂੰ ਜਿੰਨਾ ਪਿੱਛੇ ਹਟਣਾ ਲੋੜੀਂਦਾ ਸੀ, ਇਹ ਓਨਾ ਪਿੱਛੇ ਨਾ ਹਟਿਆ। ਮਾਲੂਮ ਹੁੰਦਾ ਹੈ ਕਿ ਇਹਨਾਂ ਆਪਸ ਵਿੱਚ ਇਹ ਸਲਾਹ ਪਕਾਈ ਸੀ ਕਿ ਜਿਸ ਵਕਤ ਕਿਲ੍ਹੇ ਦੀ ਦੀਵਾਰ ਸੁਰੰਗਾਂ ਨਾਲ ਉੱਡੇਗੀ ਤਾਂ ਸਭ ਤੋਂ ਪਹਿਲਾਂ ਅਸੀਂ ਹੀ ਕਿਲ੍ਹੇ 'ਤੇ ਧਾਵਾ ਕਰਕੇ ਅੰਦਰ ਜਾ ਵੜਾਂਗੇ ਤੇ ਵੈਰੀ ਨੂੰ ਆਪਣੇ ਕੀਤੇ ਦਾ ਦੰਡ ਦੇਵਾਂਗੇ। ਕਰਨਾ ਕਰਤਾਰ ਦਾ ਇਹ ਹੋਇਆ ਕਿ ਪਲੀਤਿਆਂ ਨੂੰ ਅੱਗ ਲੱਗਦਿਆਂ ਸਾਰ ਹੀ ਇਕਾਇਕ ਡਾਢਾ ਭਿਆਨਕ ਧਮਾਕਾ ਹੋਇਆ ਅਤੇ ਇੱਕ ਪਲ ਵਿੱਚ ਕਿਲ੍ਹੇ ਦੀ ਦੀਵਾਰ ਦਾ ਬਹੁਤ ਸਾਰਾ ਭਾਗ ਇੰਨੇ ਜ਼ੋਰ ਨਾਲ ਉੱਡਿਆ ਕਿ ਦੀਵਾਰ ਦਾ ਬਹੁਤ ਸਾਰਾ ਮਲਬਾ ਜਥੇ ਦੇ ਇਹਨਾਂ ਤਿੰਨਾਂ ਬਹਾਦਰ ਸਰਦਾਰਾਂ ਹਰੀ ਸਿੰਘ, ਸਰਦਾਰ ਨਿਹਾਲ ਸਿੰਘ ਤੇ ਸਰਦਾਰ ਅਤਰ ਸਿੰਘ ਅਤੇ ਕਈ ਜਵਾਨਾਂ ਦੇ ਉੱਤੇ ਆ ਪਿਆ, ਜਿਸ ਦੇ ਧੱਕੇ ਨਾਲ ਇਹ ਤਿੰਨੇ ਸਖਤ ਫੱਟੜ ਹੋ ਕੇ ਜ਼ਮੀਨ 'ਤੇ ਜਾ ਪਏ। ਇਸ ਅੰਤ ਨਾਜ਼ੁਕ ਸਮੇਂ ਕਿਲ੍ਹੇ ਵਿੱਚੋਂ ਰਾਲ ਨਾਲ ਬਲ ਰਹੀਆਂ ਹਾਂਡੀਆਂ ਇਹਨਾਂ ਫੱਟੜਾਂ 'ਤੇ ਸੁੱਟੀਆਂ ਗਈਆਂ, ਜਿਨ੍ਹਾਂ ਵਿੱਚੋਂ ਇੱਕ ਬਲਦੀ ਹਾਂਡੀ ਜ਼ਖਮੀ ਪਏ ਸਰਦਾਰ ਹਰੀ ਸਿੰਘ ਦੇ ਠੀਕ ਉੱਪਰ ਆ ਪਈ, ਜਿਸ ਨਾਲ ਸਰਦਾਰ ਜੀ ਦੀ ਵਰਦੀ ਨੂੰ ਅੱਗ ਲੱਗ ਗਈ ਅਤੇ ਇਸ ਬਹਾਦਰ ਸੂਰਮੇ ਦਾ ਸਾਰਾ ਸਰੀਰ ਜਲ ਕੇ ਕਬਾਬ ਹੋ ਗਿਆ। ਠੀਕ ਇਸ ਸਮੇਂ ਇਸ ਦੇ ਰਸਾਲੇ ਦੇ ਇੱਕ ਸਿੰਘ ਦੀ ਨਜ਼ਰ ਇਸ ਉੱਤੇ ਆ ਜਾ ਪਈ, ਜੋ ਇਸ ਦੇ ਨਾਲ ਸੁਰੰਗਾਂ ਲਗਾਉਣ ਆਇਆ ਸੀ। ਉਹ ਝੱਟ ਅੱਗੇ ਵਧਿਆ ਤੇ ਸਰਦਾਰ ਹਰੀ ਸਿੰਘ ਦੀ ਵਰਦੀ ਪਾੜ ਸੁੱਟੀ ਤੇ ਅੱਗ ਬੁਝਾ ਕੇ ਇਸ ਨੂੰ ਆਪਣੀ ਪਿੱਠ 'ਤੇ ਚੁੱਕ ਕੇ ਗੋਲੀਆਂ ਦੀ ਮਾਰ ਤੋਂ ਬਾਹਰ ਕੱਢ ਕੇ ਲੈ ਜਾਂਦਾ। ਇਸੇ ਤਰ੍ਹਾਂ ਸਰਦਾਰ ਨਿਹਾਲ ਸਿੰਘ ਅਤੇ ਸਰਦਾਰ ਅਤਰ ਸਿੰਘ ਜੀ ਨੂੰ ਵੀ ਸਿੰਘਾਂ ਨੇ ਚੁੱਕ ਕੇ ਕੈਂਪ ਵਿੱਚ ਪਹੁੰਚਾ ਦਿੱਤਾ। ਪਰ ਇਹ ਗੱਲ ਬੜੇ ਹੀ ਦੁਖਿਤ ਹਿਰਦੇ ਨਾਲ ਲਿਖਣੀ ਪੈਂਦੀ ਹੈ ਕਿ ਵਗਦੀਆਂ ਤਲਵਾਰਾਂ ਵਿੱਚ ਜਾ ਧਸਣ ਵਾਲਾ ਅਦੁੱਤੀ ਸੂਰਮਾ ਸਰਦਾਰ ਅਤਰ ਸਿੰਘ ਧਾਰੀ ਦਾ ਹੰਸ ਡੇਰੇ ਪਹੁੰਚਣ ਤੋਂ ਪਹਿਲਾਂ ਉਡਾਰੀਆਂ ਲਾ ਕੇ ਸ਼ਹੀਦੀ ਪ੍ਰਾਪਤ ਕਰ ਗਿਆ ਸੀ। ਉਧਰ ਜਿਸ ਵਕਤ ਸੁਰੰਗਾਂ ਦੇ ਫਟਣ ਨਾਲ ਧਮਾਕੇ ਦੀ ਆਵਾਜ਼ ਹੋਈ ਸੀ ਤਾਂ ਸ਼ੇਰੇ ਪੰਜਾਬ ਨੇ, ਜੋ ਰਸਾਲਾ ਫੌਜ ਨਾਲ ਆਪ ਇਸ ਉਡੀਕ ਵਿੱਚ ਖੜ੍ਹੇ ਸਨ, ਬੜੀ ਛੇਤੀ ਕਿਲ੍ਹੇ ਦੇ ਧਾਵੇ ਦਾ ਹੁਕਮ ਦੇ ਦਿੱਤਾ।
ਬਸ ਫੇਰ ਕੀ ਸੀ, ਸੂਰਮੇ ਜੋਸ਼ ਵਿੱਚ ਬੇਸੁਰਤ ਹੋ ਗਏ। ਹੁਣ ਹਰ ਇੱਕ ਇਹੋ ਚਾਹੁੰਦਾ ਸੀ ਕਿ ਮੇਰੀ ਸ੍ਰੀ ਸਾਹਿਬ ਵੈਰੀ ਦੇ ਲਹੂ ਵਿੱਚ ਟੁੱਭੇ ਲਾਏ। ਇਸ ਤਰ੍ਹਾਂ ਇੱਕ ਦੂਜੇ ਤੋਂ ਅੱਗੇ ਵਧਦੀਆਂ ਹੋਈਆਂ ਖਾਲਸਾ ਫੌਜਾਂ ਕਿਲ੍ਹੇ ਵਿੱਚ ਜਾ ਵੜੀਆਂ। ਨਾਲ ਹੀ ਇੱਕ ਹੋਰ ਰੈਜੀਮੈਂਟ ਨੂੰ ਹੁਕਮ ਦਿੱਤਾ ਕਿ ਡੋਲੀਆਂ ਲੈ ਕੇ ਉਹ ਛੇਤੀ ਅੱਗੇ ਵਧਣ ਤੇ ਸੁਰੰਗ ਲਗਾਉਣ ਵਾਲੇ ਜਥੇ ਨੂੰ ਆਪਣੀ ਰੱਖਿਆ ਵਿੱਚ ਲੈ ਕੇ ਫੱਟੜਾਂ ਤੇ ਸ਼ਹੀਦਾਂ ਨੂੰ ਕੈਂਪ ਵਿੱਚ ਪਹੁੰਚਾ ਦੇਣ। ਰਸਾਲਿਆਂ ਦੇ ਧਾਵੇ ਨਾਲ ਹੀ ਮਹਾਰਾਜਾ ਸਾਹਿਬ ਨੇ ਤੋਪਖਾਨਿਆਂ ਦੇ ਜਰਨੈਲ ਤੋਸੇ ਖਾਨ ਨੂੰ ਆਖਿਆ ਕਿ ਅੱਜ ਐਸੀ ਧੂੰਆਂਧਾਰ ਗੋਲੀਬਾਰੀ ਕੀਤੀ ਜਾਏ ਕਿ ਨਵਾਬ ਮੁੜ ਛੇਤੀ ਲੜਾਈ ਦਾ ਨਾਮ ਲੈਣ ਦਾ ਹੌਸਲਾ ਹੀ ਨਾ ਕਰ ਸਕੇ। ਸੋ ਅੱਜ ਤੋਪਖਾਨੇ ਨੇ ਐਸਾ ਗੋਲਿਆਂ ਦਾ ਮੌਲੇਧਾਰ ਮੀਂਹ ਵਰਸਾਇਆ ਕਿ ਕੰਨੀਂ ਪਈ ਆਵਾਜ਼ ਸੁਣਾਈ ਨਹੀਂ ਸੀ ਦਿੰਦੀ। ਹੁਣ ਫੌਜ ਪਾੜ ਦੀ ਰਾਹੀਂ ਕਿਲ੍ਹੇ ਵਿੱਚ ਜਾ ਵੜੀ ਤੇ ਤੋਪਖਾਨੇ ਨੇ ਦੇਵ ਦਰਵਾਜ਼ੇ ਨੂੰ ਤੋੜ ਕੇ ਟੁਕੜੇ ਟੁਕੜੇ ਕਰ ਸੁੱਟਿਆ। ਨਵਾਬ ਮੁਜ਼ੱਫਰ ਖਾਂ ਦੀ ਗ੍ਰਿਫਤਾਰੀ। ਜਦ ਨਵਾਬ ਮੁਜ਼ੱਫਰ ਖਾਨ ਨੇ ਆਪਣੇ ਆਪ ਨੂੰ ਖਾਲਸਾ ਫੌਜਾਂ ਵਿੱਚ ਚੌਹੀਂ ਬੰਨੀ ਫਾਥਾ ਡਿੱਠਾ ਤਾਂ ਦਿਲ ਦੀ ਢੇਰੀ ਢਾਹ ਬੈਠਾ ਤੇ ਉਸੇ ਵਕਤ ਚਿੱਟਾ ਝੰਡਾ ਖੜ੍ਹਾ ਕਰਕੇ ਆਪਣੇ ਆਪ ਨੂੰ ਗ੍ਰਿਫਤਾਰ ਕਰਵਾ ਲਿਆ। ਇਸ ਸਮੇਂ ਖਾਲਸਾ ਫੌਜ ਨੇ ਕਿਲ੍ਹੇ 'ਤੇ ਕਬਜ਼ਾ ਕਰ ਲਿਆ ਤੇ ਨਵਾਬ ਮੁਲਤਾਨ ਨੂੰ ਮਹਾਰਾਜਾ ਸਾਹਿਬ ਦੀ ਹਜ਼ੂਰੀ ਵਿੱਚ ਪੇਸ਼ ਕੀਤਾ ਗਿਆ। ਇਸ ਵਕਤ ਨਵਾਬ ਮਹਾਰਾਜਾ ਦੇ ਸਾਹਮਣੇ ਆਇਆ ਤਾਂ ਪਿੱਪਲ ਦੇ ਪੱਤੇ ਵਾਂਗ ਕੰਬ ਰਿਹਾ ਸੀ, ਪਰ ਇਸ ਨੇ ਆਉਂਦਿਆਂ ਹੀ ਮਹਾਰਾਜ ਸਾਹਿਬ ਦੇ ਸਾਹਮਣੇ ਆਪਣੇ ਦੋਵਾਂ ਹੱਥਾਂ ਨਾਲ ਆਪਣੀ ਨਾਫ ਧੁੰਨੀ ਤੱਕ ਲੰਮੀ ਦਾੜ੍ਹੀ ਫੜ ਕੇ ਪੇਸ਼ ਕੀਤੀ ਤੇ ਆਖਿਆ, ਹੇ ਮੇਰੇ ਸ਼ਹਿਨਸ਼ਾਹ ਤੇ ਮਾਲਕ, ਅੱਜ ਤੂੰ ਮੇਰੇ ਗੁਨਾਹ ਨੂੰ ਨਾ ਦੇਖ, ਪਰ ਮੇਰੀ ਇਸ ਸੁੱਚੀ ਤੇ ਚਿੱਟੀ ਦਾੜ੍ਹੀ ਦੀ ਖਾਤਰ ਮੇਰੀ ਜਾਨ ਬਖਸ਼ੀ ਕਰ ਦੇ। ਜੋ ਮੈਂ ਆਪ ਨਾਲ ਧਰੋਹ ਕਮਾਇਆ ਹੈ, ਉਹਦੀ ਸਜ਼ਾ ਮੈਨੂੰ ਰੱਬ ਵੱਲੋਂ ਕਾਫੀ ਮਿਲ ਗਈ ਹੈ। ਮੇਰੀ ਬਾਜ ਗੁਜ਼ਾਰੀ, ਨਜ਼ਰਾਨਾ ਤੇ ਤਵਾਨ ਜੰਗ ਸਭ ਕੁਝ ਹਾਜ਼ਰ ਹੈ। ਸ਼ੇਰੇ ਪੰਜਾਬ ਨੇ, ਜੋ ਸਦਾ ਸ਼ਰਨਾਗਤਾਂ ਦੀ ਰੱਖਿਆ ਕਰਦੇ ਹੁੰਦੇ ਸਨ ਤੇ ਗੁਨਾਹ ਕਰਕੇ ਪਸ਼ਚਾਤਾਪ ਕਰਨ ਵਾਲਿਆਂ ਨੂੰ ਬਖਸ਼ ਦਿਆ ਕਰਦੇ ਸਨ, ਆਪਣੇ ਸੁਭਾਅ ਅਨੁਸਾਰ ਨਵਾਬ ਦੀ ਵੀ ਜਾਨ ਬਖਸ਼ੀ ਕਰ ਦਿੱਤੀ। ਇਸ ਸਮੇਂ ਨਵਾਬ ਮੁਲਤਾਨ ਨੇ ਅੱਗੇ ਨੂੰ 2.5 ਲੱਖ ਰੁਪਈਆ ਸਾਲਾਨਾ ਬਾਜਗੁਜ਼ਾਰੀ ਅਤੇ 25 ਬਹੁਮੁੱਲੇ ਘੋੜੇ ਨਜ਼ਰਾਨੇ ਦੇ ਤੌਰ ਪਰ ਹਰ ਸਾਲ ਸਰਕਾਰ ਨੂੰ ਦੇਣੇ ਪ੍ਰਵਾਨ ਕੀਤੇ। ਅੱਗੇ ਨੂੰ ਅਮਨ ਨਾਲ ਰਹਿਣ ਦੀ ਜ਼ਮਾਨਤ ਵਿੱਚ ਆਪਣੇ ਭਣੋਈ ਅਬੂ ਬਕਰ ਖਾਨ ਨੂੰ ਲਾਹੌਰ ਵਿੱਚ ਜਰਗਪਾਲ ਦੇ ਤੌਰ ਤੇ ਰੱਖਣ ਲਈ ਕਿਹਾ। ਸ਼ੇਰੇ ਪੰਜਾਬ ਜਦ ਨਵਾਬ ਮੁਜ਼ੱਫਰ ਖਾਨ ਦੀ ਗ੍ਰਿਫਤਾਰੀ ਦੇ ਉਪਰੰਤ ਡੇਰੇ ਵੱਲ ਪੁੱਜੇ ਤਾਂ ਪਤਾ ਲੱਗਾ ਕਿ ਸ਼ੇਰ ਦਿਲ ਅਤਰ ਸਿੰਘ ਤਾਂ ਸ਼ਹੀਦ ਹੋ ਗਿਆ ਹੈ ਅਤੇ ਸਰਦਾਰ ਹਰੀ ਸਿੰਘ ਨਲੂਏ ਦੀ ਦੇਹ ਵਿੱਚ ਧੀਮੇ ਜਿਹੇ ਸਵਾਸ ਧੜਕ ਰਹੇ ਹਨ। ਇਸੇ ਤਰ੍ਹਾਂ ਸਰਦਾਰ ਨਿਹਾਲ ਸਿੰਘ ਅਟਾਰੀ ਵਾਲੇ ਦੀ ਵੀ ਡਾਢੀ ਨਾਜ਼ੁਕ ਹਾਲਤ ਸੀ। ਮਹਾਰਾਜਾ ਸਾਹਿਬ ਨੇ ਉਸੀ ਵਕਤ ਆਪਣੇ ਫੱਟ ਬੰਨ ਅਤੇ ਵੈਦਾਂ ਨੂੰ ਸਣੇ ਹਕੀਮ ਅਜੀਜ਼ੁਦੀਨ ਨੂੰ ਬੁਲਾਇਆ ਤੇ ਹੁਕਮ ਦਿੱਤਾ ਕਿ ਇਹਨਾਂ ਸੂਰਮਿਆਂ ਦਾ ਛੇਤੀ ਤੋਂ ਛੇਤੀ ਇਲਾਜ ਕੀਤਾ ਜਾਏ। ਪਹਿਲਾਂ ਤਾਂ ਸਰਦਾਰ ਹਰੀ ਸਿੰਘ ਦੀ ਨਾਜ਼ੁਕ ਹਾਲਤ ਨੂੰ ਦੇਖ ਕੇ ਜਰਾਹ ਤੇ ਹਕੀਮਾਂ ਨੇ ਉੱਕੀ ਨਾਉਮੀਦੀ ਜ਼ਾਹਰ ਕੀਤੀ, ਜਿਸ ਨੂੰ ਸੁਣ ਕੇ ਮਹਾਰਾਜਾ ਬੜਾ ਦੁਖੀ ਹੋਇਆ। ਪਰ ਸਦਾ ਚੜ੍ਹਦੀਆਂ ਕਲਾਂ ਵਿੱਚ ਰਹਿਣ ਵਾਲਾ ਮਹਾਰਾਜਾ, ਜਿਸ ਦਾ ਦਿਲ ਮਾਯੂਸੀ ਤੇ ਨਾਉਮੀਦੀ ਤੋਂ ਸਮੂਲਚਾ ਅਜਾਣੂ ਸੀ, ਨੇ ਹੁਕਮ ਦਿੱਤਾ ਕਿ ਤੁਸੀਂ ਸੇਵਾ ਕਰੀ ਚੱਲੋ, ਅੱਗੇ ਜੋ ਕਰਤਾਰ ਨੂੰ ਭਾਵੇ ਸੋ ਹੋ ਕੇ ਰਹੇਗਾ। ਇਸੇ ਤਰ੍ਹਾਂ ਸਾਰੇ ਫੱਟੜਾਂ ਦੀ ਮਰ੍ਹਮ ਪੱਟੀ ਤੇ ਪੁੱਛ-ਗਿੱਛ ਦੇ ਉਪਰੰਤ ਸਰਦਾਰ ਅਤਰ ਸਿੰਘ ਜੀ ਧਾਰੀ ਅਤੇ ਬਾਕੀ ਸ਼ਹੀਦ ਸਿੰਘਾਂ ਦਾ ਅੰਤਿਮ ਸੰਸਕਾਰ ਬੜੀ ਭਾਰੀ ਫੌਜੀ ਸ਼ਾਨੋ ਸ਼ੌਕਤ ਨਾਲ ਕੀਤਾ ਗਿਆ। ਸ਼ੇਰੇ ਪੰਜਾਬ ਨੇ ਕਿਲ੍ਹੇ ਦੀ ਦੀਵਾਰ ਹੇਠ ਸੁਰੰਗਾਂ ਲਗਾਉਣ ਲਈ ਸਿਰ ਧੜਾਂ ਦੀ ਬਾਜ਼ੀ ਲਾਉਣ ਵਾਲੇ ਸੂਰਮਿਆਂ ਦੀ ਸਾਰੀ ਫੌਜ ਦੇ ਸਾਹਮਣੇ ਬੜੀ ਮਹਿਮਾ ਕੀਤੀ ਅਤੇ ਇਸ ਜਥੇ ਨੂੰ ਖਾਸ ਪੈਨਸ਼ਨਾਂ ਤੇ ਇਨਾਮ ਬਖਸ਼ੇ। ਇਸੇ ਤਰ੍ਹਾਂ ਸ਼ਹੀਦਾਂ ਦੇ ਸੰਬੰਧੀਆਂ ਅਤੇ ਫੱਟੜਾਂ ਨੂੰ ਜ਼ਮੀਨਾਂ ਤੇ ਜਗੀਰਾਂ ਦਿੱਤੀਆਂ। ਕੁਝ ਦਿਨਾਂ ਦੇ ਇਲਾਜ ਤੋਂ ਬਾਅਦ ਸਰਦਾਰ ਹਰੀ ਸਿੰਘ ਦੀ ਹਾਲਤ ਕੁਝ ਪਲਟਾ ਖਾ ਗਈ ਤੇ ਹੁਣ ਇਲਾਜ ਕਰਨ ਵਾਲਿਆਂ ਦੀ ਨਾਉਮੀਦੀ ਆਸਾਂ 'ਚ ਬਦਲ ਗਈ। ਸ਼ੇਰੇ ਪੰਜਾਬ ਨੇ ਹੁਕਮ ਦਿੱਤਾ ਕਿ ਸਰਦਾਰ ਹਰੀ ਸਿੰਘ ਨੂੰ ਅਤੇ ਸਰਦਾਰ ਨਿਹਾਲ ਸਿੰਘ ਨੂੰ ਖਾਸ ਪ੍ਰਬੰਧ ਹੇਠ ਬੜੇ ਆਰਾਮ ਨਾਲ ਪੀਣਸਾ ਡੋਲੀਆਂ ਵਿੱਚ ਲਾਹੌਰ ਵੱਡੇ ਸ਼ਫ਼ਾਖਾਨੇ ਵਿੱਚ ਪਹੁੰਚਾਇਆ ਜਾਵੇ। ਇਸ ਤਰ੍ਹਾਂ ਕੁਝ ਮਹੀਨਿਆਂ ਦੇ ਲਗਾਤਾਰ ਇਲਾਜ ਕਰਨ ਨਾਲ ਦੋਵੇਂ ਸਰਦਾਰ ਰਾਜ਼ੀ ਖੁਸ਼ੀ ਹੋ ਗਏ। ਮੁਲਤਾਨ ਦੀ ਇਸ ਲੜਾਈ ਵਿੱਚ ਸਰਦਾਰ ਹਰੀ ਸਿੰਘ ਨੇ ਆਪਣਾ ਸਿਰ ਤਲੀ ਤੇ ਰੱਖ ਕੇ ਅਦੁੱਤੀ ਨਿਰਭੈਤਾ ਅਤੇ ਸੂਰਮਗਤੀ ਦਾ ਜੋ ਸਬੂਤ ਦਿੱਤਾ ਸੀ, ਇਸ ਨਾਲ ਇਸ ਦਾ ਸਿੱਕਾ ਸ਼ੇਰੇ ਪੰਜਾਬ ਅਤੇ ਸਰਬੱਤ ਖਾਲਸਾ ਫੌਜ ਦੇ ਦਿਲਾਂ ਤੇ ਬੈਠ ਗਿਆ। ਹੁਣ ਆਪ ਨੂੰ ਸਮੂਹ ਖਾਲਸਾ ਦਰਬਾਰ ਬੜੀ ਇੱਜ਼ਤ ਦੀ ਨਜ਼ਰ ਨਾਲ ਦੇਖਣ ਲੱਗਾ। ਖਾਸ ਕਰ ਖਾਲਸਾ ਫੌਜ ਤਾਂ ਆਪ ਨੂੰ ਅਤਿ ਪਿਆਰਦੀ ਸੀ। ਕੁਝ ਸਮੇਂ ਦੇ ਬਾਅਦ ਇਹ ਫਤਿਹਯਾਬੀ ਦੀ ਖੁਸ਼ੀ ਵਿੱਚ ਬੜਾ ਭਾਰੀ ਦਰਬਾਰ ਹੋਇਆ, ਜਿਸ ਵਿੱਚ ਮਹਾਰਾਜਾ ਸਾਹਿਬ ਨੇ ਸਰਦਾਰ ਹਰੀ ਸਿੰਘ ਨੂੰ 20,000 ਰੁਪਈਆ ਸਾਲਾਨਾ ਦੀ ਜਗੀਰ ਦਿੱਤੀ ਤੇ ਫੌਜ ਵਿੱਚ ਅਹੁਦਾ ਵਧਾ ਦਿੱਤਾ। ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹੋਏ ਹਾਂ।
ਅਗਲਾ ਅਧਿਆਇ ਲੈ ਕੇ ਕੱਲ੍ਹ ਨੂੰ ਹਾਜ਼ਰ ਹੋਵਾਂਗੇ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹਨ, ਹੋਈਆਂ ਹੋਣਗੀਆਂ। ਗੁਰੂ ਸਾਹਿਬ ਬਖਸ਼ਣਹਾਰ ਨੇ। ਅੱਗੇ ਤੋਂ ਸਿੰਘ ਨੂੰ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਆਪ ਜੀ ਇਸ ਇਤਿਹਾਸ ਨੂੰ ਬੜੇ ਪਿਆਰ ਨਾਲ ਸੁਣ ਰਹੇ ਹੋ, ਸੁਣਨਾ ਅਤੇ ਅੱਗੇ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਸਾਡੇ ਹੋਰਾਂ ਭੈਣਾਂ ਭਰਾਵਾਂ ਨੂੰ ਇਸ ਇਤਿਹਾਸ ਬਾਰੇ ਪਤਾ ਲੱਗ ਸਕੇ, ਨੌਜਵਾਨੀ ਇਸ ਇਤਿਹਾਸ ਤੋਂ ਜਾਣੂ ਹੋ ਸਕੇ। ਫਤਿਹ ਬੁਲਾਉਣਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।